ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਤੇ ਫਰੈਂਡਸ, ਗੁੱਡ ਮਾਰਨਿੰਗ ਸਾਰਿਆਂ ਨੂੰ। ਪਹਿਲਾਂ ਤਾਂ ਆ ਨਾ ਬਾਰਿਸ਼ ਬਹੁਤ ਜ਼ਿਆਦਾ ਅੱਜ ਪੈ ਰਹੀ ਸੀਗੀ ਤੇ ਮੌਸਮ ਕਾਫੀ ਠੰਡਾ ਠੰਡਾ ਹੋਇਆ ਸੀ, ਤੇ ਬਾਜੂ ਉਹਨਾਂ ਦੀ ਵੀ ਅੱਜ ਤਬੀਅਤ ਖਰਾਬ ਸੀ। ਤੇ ਬਾਹਰ ਨਿਕਲ ਕੇ ਮੈਂ ਦੇਖਿਆ ਨਾ, ਡੌਗ ਦੇ ਬੱਚੇ ਸੀਗੇ, ਉਹ ਕਾਫੀ ਜ਼ਿਆਦਾ ਨਾ ਠੰਡ ਨਾਲ ਅੰਦਰ ਹੀ ਇੱਥੇ ਕੰਬਦੇ ਪਏ ਸੀਗੇ, ਆਵਾਜ਼ ਆ ਰਹੀ ਸੀਗੀ। ਤੇ ਮੈਂ ਜਦੋਂ ਕੋਲ ਜਾ ਕੇ ਦੇਖਿਆ ਤੇ ਉਹ ਨਾ ਆਪਣੇ ਲਾਗੇ ਨਹੀਂ ਸੀ ਆਉਣ ਦੇ ਰਹੇ। ਤੇ ਇੱਧਰ ਤੁਸੀਂ ਦੇਖੋ, ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਸੀਗੀ ਤੇ ਮੌਸਮ ਤਾਂ ਔਸਮ ਹੀ ਹੋਇਆ ਪਿਆ ਸੀ। ਤੇ ਉੱਧਰ ਬਾਜ ਹੁਣੀ ਹਲੇ ਸੁੱਤੇ ਹੀ ਸੀਗੇ, ਤੇ ਬਾਜ ਸਾਰੀ ਰਾਤ ਅੱਜ ਬਿਮਾਰ ਸੀਗਾ ਤੇ ਆਪਾਂ ਜਾਗ ਕੇ ਰਾਤ ਕੱਟੀ। ਆਹ ਦੇਖੋ, ਪੁੱਤੂ ਮੇਰਾ ਉੱਠ ਗਿਆ ਹੋਇਆ ਤੇ ਇਹਨੂੰ ਰਾਤੀ ਇੱਕ ਸੌ ਇੱਕ ਫੀਵਰ ਸੀਗਾ, ਨਾਲ ਲੂਜ਼ ਲੱਗੇ ਹੋਏ ਸੀਗੇ, ਕਾਫੀ ਜ਼ਿਆਦਾ ਵੀਕ ਵੀਕ ਫੀਲ ਕਰ ਰਿਹਾ ਸੀਗਾ। ਸਾਰੀ ਰਾਤ ਨਹੀਂ ਇਹ ਸੋ ਪਾਇਆ ਤੇ ਰਾਤ ਵੀ ਕਾਫੀ ਜ਼ਿਆਦਾ ਇਹਨੂੰ ਲੂਜ਼ ਲੱਗੇ ਰਹੇ, ਤੇ ਆਪਾਂ ਡਾਕਟਰ ਕੋਲ ਰਾਤੀ ਵੀ ਲੈ ਕੇ ਗਏ ਸੀਗੇ, ਤੇ ਹੁਣ ਫਿਰ ਇਹਨੂੰ ਸ਼ਾਇਦ ਐਮਰਜੈਂਸੀ ਆਪਾਂ ਡਾਕਟਰ ਕੋਲ ਲੈ ਕੇ ਜਾਣਾ ਪੈਣਾ, ਕਿਉਂਕਿ ਇਹਦੇ ਲੂਜ਼ ਕੰਟਰੋਲ ਨਹੀਂ ਹੋ ਰਹੇ ਤੇ ਨਾਲ ਫੀਵਰ ਵੀ ਕਾਫੀ ਜ਼ਿਆਦਾ, ਰਾਤੀ ਵੀ ਇੱਕ ਸੌ ਇੱਕ ਫੀਵਰ ਸੀਗਾ। ਹੁਣ ਦੇਖਦੇ ਹਾਂ। ਤੇ ਬਟ ਸਾਡਾ ਪੁੱਤ ਇੰਨਾ ਸਟਰੋਂਗ ਆ, ਹਿੰਮਤ ਨਹੀਂ ਹਾਰਦਾ ਹੈਗਾ। ਦੁੱਧੂ ਜਾਂਦਾ ਹੀ ਨਹੀਂ ਪਿਆ ਮੰਮੀ ਉਹਨੂੰ। ਦੇਖ ਸਕਦੇ ਹੋ, ਹਾਲੇ ਵੀ ਇਹਨੂੰ ਹੰਡਰਡ ਫੀਵਰ ਹੈਗਾ ਆ ਤੇ ਰਾਤ ਦਾ ਬਹੁਤ ਹੀ, ਬਟ ਇਹ ਬਰੇਵ ਆ, ਇੰਨੀਆਂ ਲੂਜ਼ ਹੋਣ ਨਾਲ ਵੀ ਫਿਰ ਵੀ। ਹੁਣ ਡਾਕਟਰ ਆਊਗਾ, ਡਾਕਟਰ ਕੋਲ ਆਪਾਂ ਲੈ ਕੇ ਜਾਵਾਂਗੇ, ਹੈਨਾ ਬਾਜ? ਬਾਜ ਓਏ ਪੁੱਤ। ਕਹਿੰਦੇ ਫੁੱਲ ਕਰਕੇ ਦੇਣਾ ਨਾ।
ਹੂੰ। ਉਹ ਡਰ ਜਾਂਦਾ ਵਾ।
ਆ ਲਓ, ਦਵਾਈ ਪੀ ਲਓ, ਦਵਾਈ।
ਕੱਢਦਾ ਬਾਹਰ ਨੂੰ।
ਕੌੜੀ ਹੈ ਨਾ, ਨਾ ਪੀਣੀ ਨਹੀਂ।
ਹੌਲੀ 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 ਹੋਰ ਤਰ੍ਹਾਂ ਕਰਦਾ।
ਥੋੜੀ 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 ਥੋੜੀ।
ਤੇ ਹਮ ਸੋਨਾ ਨਹੀਂ।
ਕਿੱਥੇ ਤੇਰੇ ਹੱਥ ਦੇ ਵਿੱਚ।
ਚਲਾ ਉੱਗੋ ਹੀ ਆ। ਨੋ ਬੱਚੇ।
ਮਿਲਕ ਬਣਾ ਰਹੇ?
ਹਾਂਜੀ।
ਉਧਰ ਵੀ ਟਫੀ ਨੂੰ ਠੰਡ ਲੱਗ ਰਹੀ। ਟਫੀ।
ਕਿਉਂਕਿ ਡਾਕਟਰ ਦੇ ਕੋਲ ਲੈ ਕੇ ਜਾ ਰਹੇ ਹੁਣ ਆਪਾਂ, ਤੇ ਰਾਤ ਦਾ ਜ਼ਿਆਦਾ ਹੀ ਬਿਮਾਰ ਸੀਗਾ, ਤੇ ਫਿਰ ਹੁਣ ਰਸਤੇ 'ਚ ਉਹਨੂੰ ਭੁੱਖ ਲੱਗ ਜਾਣੀ, ਇੱਕਦਮ ਚੁੱਪ ਨਹੀਂ ਕਰਨਾ। ਮੈਂ ਪਹਿਲਾਂ ਹੀ ਬਣਾ ਕੇ ਲੈ ਕੇ ਜਾ ਰਹੀ ਹਾਂ।
A few minutes later.
ਹੁਣ ਬਹੁਤ ਸੋਹਣਾ ਹੋਇਆ ਅੱਜ, ਹਿਮਾਚਲ ਵਾਲਾ ਮੌਸਮ ਹੋ ਗਿਆ, ਹਿਮਾਚਲ ਵਾਲਾ। ਟਫੀ ਨੇ ਕਿੱਥੇ ਤਿਆਰੀ ਕਰ ਲਈ?
ਹਾਂ ਯਾਰ, ਫੋਨ ਦੇ ਦੋ ਇਹਨਾਂ ਦਾ।
ਮੰਮੀ ਦਾ ਮੇਰਾ ਫੋਨ। ਓਏ ਚੱਲ ਬਾਹਰ, ਤੈਨੂੰ ਕਿੱਥੇ ਨਾਲ ਲੈ ਕੇ ਜਾਣਾ?
ਤੂੰ ਨਹੀਂ ਲੈਣਾ, ਤੈਨੂੰ ਕਿੱਥੇ ਲੈਣਾ ਲੈ ਕੇ ਚੱਲੀ?
ਚੱਲ ਚਲੋ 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 ਬਾਹਰ
ਕਾਕੇ ਨੂੰ ਇੰਜੈਕਸ਼ਨ ਲੱਗਣਾ, ਤੈਨੂੰ ਵੀ ਲੱਗ ਜੂਗਾ ਇੰਜੈਕਸ਼ਨ। ਲਿਆ ਨਾ?
ਚੱਲ। ਈਦ ਬਾਹਰ ਨਾ ਚੱਲ ਜਾ, ਇਹ ਡਾਂਗਾ ਨਾ ਜਾਏਗਾ।
ਚਲੋ ਚਲੋ।
ਖਲੋ ਜਾ, ਫਿਰ ਮੈਂ ਉੱਠਦਾ। ਚੱਲ ਟਫੀ,
ਉਹਨੂੰ ਇਹ ਹੋ ਰਿਹਾ ਨਾ, ਕਾਕਾ ਠੀਕ ਨਹੀਂ ਹੈ, ਇਹਨੂੰ ਕਿੱਥੇ ਲੈ ਕੇ ਚੱਲੇ ਆ। ਟਫੀ, ਆਪਾਂ ਆਨੇ ਆ ਬੇਟਾ, ਚੱਲ ਉੱਤਰ। ਬੇਟੇ ਵਾਲਾ ਬੱਚਾ ਨਹੀਂ ਆ ਤੂੰ,
ਇਹ ਤੋਂ ਲੱਤ ਨਾ ਮਾਰਨਾ, ਬਾਹਰ ਨੂੰ ਕੱਢ।
ਚੱਲ। ਤੇ ਰਸਤੇ 'ਚ ਜਾਂਦੇ ਜਾਂਦੇ ਵੀ
ਸਟੱਪਣੀ ਲੈਣੀ ਟਾਇਰ ਮੈਂ ਕਿਹਾ ਬਦਲਣਾ, ਸਟੱਪਣੀ ਲਗਾਣੀ ਹੈ। ਟਾਇਰ ਫਟ ਗਿਆ, ਆਹ ਦੇਖੋ, ਨੁਕਸਾਨ ਹੋ ਗਿਆ, ਨੁਕਸਾਨ। ਸਟੱਪਣੀ ਲਾਣੀ ਪੈ ਰਹੀ ਹੁਣ।
ਕਿੰਨਾ ਟਾਈਮ ਲੱਗਣਾ?
ਬਸ ਸਟੱਪਣੀ ਲਗਾਉਣ ਲੱਗੇ ਮੈਂ, ਟਾਇਰ ਬਾਅਦ ਚ ਨਵਾਂ ਪਵਾ ਲੈਣਾ। ਉਹ ਸਾਰਾ ਫਟ ਗਿਆ ਉਹਦੇ।
ਫਟ ਗਿਆ ਆ।
ਹੂੰ, ਜ਼ਿਆਦਾ ਡੈਮੇਜ ਹੋ ਗਿਆ।
ਪਤਾ ਨਹੀਂ ਸਾਡੇ ਤੇ ਕੀ ਗ੍ਰਹਿ ਚਾਲ ਚੱਲ ਰਿਹਾ।
ਗ੍ਰਹਿ ਚੱਲ ਮਾਰੇ ਹੋਏ। ਚਲੋ ਹੋ ਜਾਣ। ਉੱਠ ਜਾਓ ਭਾਜੀ, ਕਿ ਸੁੱਤੇ ਰਹਿਣਾ ਹੁਣ?
ਕੋਈ ਗੱਲ ਨਹੀਂ, ਸੁੱਤੇ ਰਹਿਣ ਦੋ।
ਵੀਰ ਜੀ ਉੱਠ ਜਾਓ, ਵੀਰ ਜੀ, ਵੀਰ ਜੀ।
ਵੀਰ ਜੀ ਸੁੱਤੇ ਹੋਏ ਨੇ।
ਕਿਹੜੀ ਭਬੂਤੀ ਖਾਤੀ ਹੈ? ਤੇਰੇ ਨਾਲ ਦੇ ਅਫਸਰ ਲੱਗ ਗਏ ਤੂੰ ਹਲੇ ਮਾਂ ਦੀ ਗੋਦੀ ਨਾਲ ਲੱਗਾ।
ਮੰਮੀ ਦੀ ਗੋਦੀ ਨਾ ਲੱਗਾ।
ਹੂੰ
ਨਹੀਂ, ਉਹ ਨਾ ਠੀਕ ਨਹੀਂ ਹੈਗਾ, ਇਸ ਕਰਕੇ ਨਾ ਥੋੜਾ। ਨਹੀਂ ਤੇ ਤੁਹਾਨੂੰ ਪਤਾ ਹੀ ਹੈ, ਕਦੀ ਏਦਾਂ ਬੈਠਣ ਵਾਲਾ।
ਹੂੰ ਜ਼ਿਆਦਾ ਡੈਮੇਜ ਹੋ ਗਿਆ, ਤਾਈਓ ਗੱਡੀ ਬਬਲਿੰਗ ਕਰ ਰਹੀ। ਬੋਲ ਕੇ।
ਹੁਣ ਆਪਾਂ ਟਾਇਰ ਚੇਂਜ ਕਰਵਾ ਲਿਆ ਹੋਇਆ ਤੇ ਹੁਣ ਆਪਾਂ ਚੱਲੇ ਆ ਬਾਜੂ ਹੁਣਾਂ ਦੀ ਮੈਡੀਸਨ ਲੈਣ। ਆ ਦੇਖ ਲਓ।
ਓਹੋ, ਕਿੰਨਾ ਨੁਕਸਾਨ ਹੋਇਆ ਨਾ।
ਹਮ ਕਿਸੇ ਤੇ ਵੀ ਡਿੱਗ ਸਕਦਾ ਸੀਗਾ ਯਾਰ ਇਹ।
ਹਾਂ, ਬਚ ਗਿਆ, ਉਹਦੇ ਕਰਕੇ ਬਚ ਗਿਆ। ਜਿਹੜਾ ਬੋਲੋ ਵੀ ਉਹ ਟੁੱਟ ਗਿਆ ਨਾ, ਸਾਰਾ ਡੈਮੇਜ ਕੀਤੀ ਗੱਲ।
ਆ ਦੇਖੋ ਹੋਰ ਵੀ।
ਤੇ ਜੇ ਕਿਤੇ ਉਦਾਂ ਜਿੱਦਾਂ ਉਹ ਹੁੰਦਾ ਪੂਰਾ ਇਹਦੀਆਂ ਡਾਹਣੀਆਂ ਡੁਣੀਆਂ ਨਾਲ ਤੇ ਮੇਕਅਪ ਹੋ ਜਾਣਾ ਕਿਸੇ ਦਾ ਮੋਟਰਸਾਈਕਲ। ਚੈੱਕ ਕਰੋ ਪਾਣੀ, ਗੱਡੀ ਆਪਾਂ ਨਾ ਪਾਣੀ ਦੇ ਵਿੱਚ ਲੈ ਕੇ ਜਾ ਰਹੇ ਹਾਂ। ਤੈਨੂੰ ਪਤਾ ਗੇਅਰ ਕਿਹੜਾ ਲਾਇਆ ਹੋਇਆ ਮੈਂ, ਜਿਹੜਾ ਪਾਣੀ ਦੇ ਵਿੱਚ ਚੱਲੇ? ਇਹਦੇ ਚ ਹਾਂ, ਇਹ ਸ਼ਿਪ ਵਾਲਾ ਮੋਡ ਹੁੰਦਾ, ਇਹਦੇ ਚ ਨਾ ਗੱਡੀ ਪਾਣੀ ਦੇ ਵਿੱਚ ਚੱਲਦੀ ਆ।
ਓ ਰੀਅਲੀ?
ਉਹ ਔਨ ਕੀਤਾ ਮੈਂ।
ਇਹ ਕਿਹੜਾ? ਮੈਂ ਤਾਂ ਪਹਿਲੀ ਵਾਰ ਹੀ ਸੁਣਿਆ।
ਬਸ ਪਹਿਲੀ ਵਾਰੀ ਚੀਜ਼ਾਂ ਵੇਖੀ ਦੀਆਂ ਹੁੰਦੀਆਂ।
ਪਾਣੀ ਦੇਖੋ ਉਧਰ, ਉਧਰ ਚੈੱਕ ਕਰੋ, ਜਲੰਧਰ ਦੇ ਹਾਲ।
ਹੂੰ,
ਉਹ ਰਸਤਾ ਬੰਦ ਕੀਤਾ, ਉਹ ਦੇਖੋ ਉੱਥੋਂ।
ਬੰਦ ਕਰਤਾ ਹੋਇਆ। ਚਲੋ ਤਾਂਹੀਓ ਤੁਹਾਨੂੰ ਦੱਸਾਂ ਨਾ, ਹਰ ਇੱਕ ਗੱਡੀ 'ਚ ਮੋੜ ਨਹੀਂ ਹੁੰਦਾ, ਇਹ ਆਪਣੀ 'ਚ ਹੀ ਹੈ।
ਹਮ ਮੈਂ ਹੁਣ ਹੁਣ ਵੀ ਤੇ ਮੇਰੇ ਕਹੇ ਤੇ ਇੱਧਰ ਨੂੰ ਮੁੜਦੇ ਪਏ ਆ ਨਾ।
ਇੱਥੇ ਤੇ ਗੈਂਗਲੈਂਡ ਖੜੀ ਆ। ਪਰੇ ਹੋ ਜਾਓ, ਪਰਚੀ ਨਹੀਂ ਕਟਾਉਣੀ ਆਪਾਂ।
ਪਿੰਡ ਤੇ ਆ ਸਾਰਾ ਗੈਂਗਲੈਂਡ ਬਣਿਆ।
ਪਰਚੀ ਕਟਾਣੀ ਨਹੀਂ, ਨਹੀਂ ਆਪਾਂ ਨਹੀਂ ਕਟਾਉਣੀ।
ਉਹ ਦੇਖੋ ਕਬੂਤਰ, ਦੇਖੋ ਕਿੰਨੇ ਕਬੂਤਰ ਹੀ ਕਬੂਤਰ।
ਲੋਕਲ ਹੀ ਆ, ਲੋਕਲ ਹੀ ਆ। ਹਾਂ, ਕਬੂਤਰ ਦਾਣਾ ਮੰਡੀ ਨਾ।
ਬਹੁਤ ਹੀ ਕਬੂਤਰ ਹੈ ਬਟਵਾ।
ਯਾਰ, ਕੀ ਹਾਲ ਬਣਿਆ ਪਿਆ ਆ।
ਰੱਖਿਆ ਵੀ ਰਹਿਣ ਦਿੰਦੇ ਹਨਾ।
ਵਾਪਸ ਹੀ ਚਲੋ, ਵਾਪਸ ਚਲੋ, ਪਾਣੀ ਬਹੁਤ ਜ਼ਿਆਦਾ ਆ। ਤੁਹਾਡੀ ਗੱਡੀ ਦਾ ਜਿਹੜਾ ਪਾਣੀ ਵਾਲਾ ਗੇਅਰ ਆ ਨਾ, ਉਹ ਨਹੀਂ ਹੁਣ ਉੱਧਰ ਚੱਲਣਾ।
ਜ਼ਿਆਦਾ ਜ਼ਿਆਦਾ ਮਤਲਬ ਡੂੰਘੀ ਜਗ੍ਹਾ ਤੇ ਨਹੀਂ ਚੱਲਦੀ ਗੱਡੀ, ਥੋੜੀ ਜਗ੍ਹਾ ਤੇ ਚੱਲਦੀ ਹੈ।
ਹਾਂ, ਬਾਜ ਓਏ ਪੁੱਤਰ, ਚੈੱਕ ਕਰੋ। ਇਹ ਅਸੀਂ ਹੁਣ ਕਿੱਥੇ ਜਾ ਰਹੇ ਹਾਂ? ਸਮੁੰਦਰੀ ਇਲਾਕੇ ਦੇ ਵਿੱਚ ਪਹੁੰਚ ਗਏ ਆ ਤੇ ਸਾਡੀ ਸ਼ਿਪ ਫਿਰ ਲੈਂਡ ਵਾਪਸ ਉੱਥੇ ਹੀ ਹੋ ਰਹੀ ਆ।
ਹੂੰ ਉੱਤੋਂ ਦੀ ਘੁੰਮ ਕੇ ਜਾਣਾ ਪੈਣਾ। ਕਿਉਂ ਵੀਰ ਜੀ, ਉੱਠ ਗਏ ਹੋ? ਹੈਂ, ਦੁੱਧ ਤੇ ਤੂੰ ਬਾਹਰ ਉੜੀ ਜਾਣਾ ਸਾਰਾ।
ਦੁੱਧ ਪੀਂਦਾ ਹੀ ਨਹੀਂ ਪਿਆ।
ਟ੍ਰੈਫਿਕ ਚੈੱਕ ਕਰੋ ਕਿੰਨਾ ਹੋ ਗਿਆ। ਪੰਦਰਾਂ ਮਿੰਟ ਹੋ ਗਏ ਇੱਥੇ ਲਾਈਨ 'ਚ ਖੜੇ ਨੂੰ। ਕਾ ਕਰੇ ਹਮ ਬਟਵਾ, ਆਓ ਬਟਵਾ।
ਬਾਰਿਸ਼ ਹੈ ਨਾ, ਉਹਦੇ ਕਰਕੇ ਕਾਫੀ ਟ੍ਰੈਫਿਕ ਆ। ਤੁਸੀਂ ਕਦੋਂ ਦੇ ਘਰੋਂ
ਇਹਨਾਂ ਕੋ ਸਾਰਿਆਂ ਕੋ ਨਹੀਂ ਨਾ ਮੂਡ ਹੈਗਾ, ਉਹ ਤਾਂ ਕਰਕੇ ਇੱਧਰ ਆਈ ਜਾਂਦੇ। ਹੁਣ ਆਪਣੇ ਕੋਲ ਤੇ ਉੱਡਮਾਂ ਵਾਲਾ ਮੂਡ ਦੂਜੀ ਗੱਡੀ ਦੂਜੀ ਚ।
ਆ? ਤੁਸੀਂ ਉੱਡਵਾਂ ਗੇਅਰ ਪਾਓ ਫਿਰ। ਆਹੋ,
ਭਾਜੀ ਉੱਠ ਜਾਓ ਹੁਣ, ਉੱਠ ਜਾਓ, ਡਾਕਟਰ ਆਉਣ ਲੱਗੇ, ਟੀਕਾ ਲੱਗਣਾ ਹੁਣ ਤੁਹਾਡੇ।
ਠੀਕ ਹੋ ਜਾਓ, ਠੀਕ ਹੋ ਜਾਓ, ਘੁੰਮੀ ਘੁੰਮੀ।
ਅਸੀਂ ਜਿੰਨਾ ਜਲਦੀ ਘਰੋਂ ਨਿਕਲੇ ਸੀਗੇ ਕਿ ਆਪਾਂ ਡਾਕਟਰ ਨੂੰ ਜਲਦੀ ਜਲਦੀ ਮਿਲ ਕੇ ਆ ਜਾਵਾਂਗੇ, ਬਟ ਜਿੱਧਰ ਦੇਖੋ ਉੱਧਰ ਹੀ ਅੱਜ ਜਲੰਧਰ 'ਚ ਪਾਣੀ ਪਾਣੀ ਖੜ੍ਹਾ ਹੋਇਆ। ਤੁਸੀਂ ਦੇਖ ਸਕਦੇ ਹੋ, ਜਿਸ ਰੋਡ 'ਤੇ ਵੀ ਆਪਾਂ ਜਾ ਰਹੇ ਸੀ, ਜਾਂ ਟਰੈਫਿਕ ਜਾਂ ਪਾਣੀ। ਹੁਣ ਆਪਾਂ ਇੱਧਰ ਫਗਵਾੜਾ ਗੇਟ ਮਾਰਕੀਟ ਵਾਲੀ ਸਾਈਡ 'ਤੇ ਨਿਕਲਦੇ ਪਏ ਹਾਂ ਅਤੇ ਇੱਧਰ ਵੀ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੋਇਆ ਸੀਗਾ, ਹਰ ਤਰਫ ਪਾਣੀ ਪਾਣੀ ਸੀਗਾ।
ਘਰੋਂ ਅਸੀਂ ਨਿਕਲੇ ਹੋਏ ਸੀਗੇ ਸਾਢੇ ਗਿਆਰਾਂ ਬਾਰਾਂ ਵਜੇ ਦੇ ਨਾ, ਤੇ ਅਸੀਂ ਡਾਕਟਰ ਕੋਲ ਗਏ ਆ ਤੇ ਡਾਕਟਰ ਕੋਲ ਅਸੀਂ ਪਹੁੰਚ ਹੀ ਨਹੀਂ ਪਾਏ।
ਅਤੇ।
ਈਵਨ ਇੰਨਾ ਜਲੰਧਰ ਦੇ ਵਿੱਚ ਪਾਣੀ ਖੜਾ ਹੋਇਆ, ਜਿਸ ਜਿਸ ਰੂਟ ਤੇ ਵੀ ਜਾ ਰਹੇ ਹਾਂ ਉੱਧਰ ਹੀ ਪਾਣੀ, ਬਾਰਿਸ਼, ਟ੍ਰੈਫਿਕ ਜਾਮ ਇੰਨਾ। ਔਰ ਹੁਣ ਡਾਕਟਰ ਦਾ ਵੀ ਟਾਈਮ ਅਪ ਹੋ ਗਿਆ ਸੀਗਾ। ਹੁਣ ਅਸੀਂ ਫਿਰ ਚੱਲੇ ਹਾਂ ਵਾਪਸ ਘਰ ਨੂੰ ਤੇ ਬਹੁਤ ਜ਼ਿਆਦਾ ਅਸੀਂ ਅੱਜ ਪਰੇਸ਼ਾਨ ਹੋਏ ਹਾਂ। ਹੂੰ ਤੇ ਇੱਧਰ ਬਾਜ ਦੀ ਵੀ ਤਬੀਅਤ ਫਰਕ ਨਹੀਂ ਪੈ ਰਿਹਾ ਹੈਗਾ।
ਮੈਨੂੰ ਲੱਗਦਾ ਅੱਗੋਂ ਦੀ ਘੁੰਮਣਾ ਪੈਣਾ ਵੀਰੇ ਕੋਲ, ਬਹੁਤ ਦੂਰ।
ਇੱਥੇ ਵੀ ਫਿਰ ਟ੍ਰੈਫਿਕ ਦੇਖੋ ਕਿੰਨਾ ਲੱਗਾ ਹੋਇਆ। ਆਹ ਦੇਖ ਲਓ, ਬੁਰਾ ਹੀ ਹਾਲ ਹੋਇਆ ਪਿਆ ਆ।
ਕੋਲ ਕੋਲ ਹੀ ਰੱਖੀ ਫੋਨ, ਕੋਲ ਹੀ ਕੋਲ ਹੀ ਰੱਖੀ ਫੋਨ।
ਜਿੱਧਰ ਜਾ ਰਹੇ ਹਾਂ ਉੱਧਰ ਹੀ ਟ੍ਰੈਫਿਕ, ਜਿੱਧਰ ਜਾ ਰਹੇ ਹਾਂ ਉੱਧਰ ਹੀ। ਅਸੀਂ ਘਰ ਨੂੰ ਜਾਣਾ ਸੀਗਾ ਵਾਪਸ ਤੇ ਰਸਤੇ ਦੇ ਵਿੱਚ ਫਿਰ ਸਾਨੂੰ ਦੂਸਰਾ ਰੂਟ ਤੋਂ ਜਾਣਾ ਪੈ ਰਿਹਾ ਆ। ਕੀ ਬੰਦਾ ਕਰੇ, ਸਮਝ ਹੀ ਨਹੀਂ ਆਉਂਦੀ। ਤੋ ਗਾਇਸ, ਇਰੀਟੇਟ ਹੋ ਗਏ, ਅਸੀਂ ਆ ਗਏ ਸੀ ਘਰ ਤੇ ਹੁਣ ਆਪਾਂ ਫਿਰ ਜਾਣਾ ਹੈ ਪੰਜ ਵਜੇ। ਬਾਜੀ, ਤੁਸੀਂ ਠੀਕ ਹੋ? ਠੀਕ ਹੋ? ਨਿੱਕਾ ਜਿਹਾ ਮੂੰਹ ਹੋ ਗਿਆ ਮੇਰੇ ਪੁੱਤ ਦਾ।
ਬਟ ਹਿੰਮਤ ਨਹੀਂ ਹਾਰਦਾ ਪਿਆ, ਇੰਨਾ ਬਰੇਵ ਬੱਚਾ ਹੈ ਕਿ। ਤੇ ਫਿਰ ਕਿਉਂਕਿ ਡਾਕਟਰ ਤਾਂ ਆਪਾਂ ਨੂੰ ਮਿਲ ਨਹੀਂ ਪਾਏ ਸੀਗੇ, ਇਸ ਕਰਕੇ ਹੁਣ ਸ਼ਾਮੀ ਫੇਰ ਆਪਾਂ ਜਾਵਾਂਗੇ। ਤੇ ਮੈਂ ਇੱਧਰ ਰੈਡੀ ਕਰ ਰਹੀ ਸੀ ਲੰਚ। ਮੈਂ ਨਹੀਂ ਲੰਚ ਕਰਨਾ ਸੀ ਅੱਜ, ਮੇਰਾ ਮਨ ਕਰ ਰਿਹਾ ਸੀ ਮੈਗੀ ਖਾਣ ਦਾ ਤੇ ਮੈਂ ਬਣਾਈ ਸੀ ਮੈਗੀ ਆਪਣੇ ਲਈ। ਤੇ ਇੱਧਰ ਮੰਮੀ ਇਹਨਾਂ ਮੈਗੀ ਇੰਜੋਏ ਕਰ ਰਹੇ ਆ। ਤੇ ਆਹ ਵੇਖੋ, ਮੈਗੀ ਨਾਲ ਰੋਟੀ ਕੌਣ ਖਾਂਦਾ?
ਮੈਂ ਸਬਜ਼ੀ ਨਾ ਖਾਣਾ, ਮੈਗੀ ਖਾਣੀ ਹੋਣੀ।
ਹੂੰ।
ਚੱਕੋ ਅੱਗਾ।
ਫਰੈਂਡਸ, ਹੁਣ ਆਪਾਂ ਚੱਲੇ ਸੀਗੇ ਦੁਬਾਰਾ ਬਾਜ ਦੀ ਮੈਡੀਸਨ ਲੈਣ, ਕਿਉਂਕਿ ਪਹਿਲਾਂ ਆਪਾਂ ਜਦੋਂ ਗਏ ਸੀਗੇ ਤੁਸੀਂ ਦੇਖਿਆ ਹੋਣਾ ਇੰਨਾ ਜ਼ਿਆਦਾ ਆਪਾਂ ਖਰਾਬ ਹੋਏ ਰਸਤੇ ਦੇ ਵਿੱਚ। ਤੇ ਹੁਣ ਆਪਾਂ ਜਾਂਦੇ ਪਏ ਆ।
ਹੁਣ ਬਾਰਿਸ਼ ਵੀ ਬੰਦ ਹੋ ਗਈ, ਹੁਣ ਦੇਖੀ ਰਸ਼ ਵੀ ਘੱਟ ਹੋਣਾ। ਟ੍ਰੈਫਿਕ ਬਹੁਤ ਸੀਗਾ ਮੈਂ ਕਿੱਥੋਂ ਨਿਕਲੇ, ਕਿੱਥੇ ਗਏ ਵਾਪਸ।
ਨਜਾਇਜ਼ ਹੀ ਘੁੰਮ ਘੁੰਮ ਕੇ ਆ ਗਏ, ਬਟ ਚਲੋ। ਤੇ ਇੱਧਰ ਆਪਾਂ ਪਹੁੰਚ ਗਏ ਹੋਏ ਸੀ ਡਾਕਟਰ ਕਲੀਨਿਕ। ਕਾਫੀ ਜ਼ਿਆਦਾ ਰਸ਼ ਸੀਗਾ ਤੇ ਡਾਕਟਰ ਹੱਲੇ ਵੀ ਨਹੀਂ ਆਏ ਹੋਏ ਸੀਗੇ। ਤੇ ਇੱਧਰ ਬਾਜ ਦੇ ਪਾਪਾ ਨੇ ਬਾਜ ਨੂੰ ਚੁੱਕਿਆ ਹੋਇਆ ਸੀਗਾ ਤੇ ਬਾਜ ਸੋਈ ਜਾ ਰਿਹਾ ਸੀਗਾ।
ਪੰਜ ਵੱਜ ਗਏ, ਮੈਂ ਕਿਹਾ ਬਾਜ ਦੀ ਮੈਡੀਸਨ ਲੈਣ ਆਏ ਆਪਾਂ ਤੇ
ਤੇ ਡਾਕਟਰ ਹੱਲੇ ਤੱਕ ਨਹੀਂ ਆਏ ਹੈਗੇ।
ਤੇ ਬਾਜ ਹਲੇ ਸੁੱਤਾ ਨਹੀਂ ਉੱਠ ਗਿਆ।
ਗਾਇਸ, ਡਾਕਟਰ ਆ ਗਏ ਹੋਏ ਸੀਗੇ ਤੇ ਜਦੋਂ ਚੈੱਕਅਪ ਕਰਦੇ ਪਏ ਆ ਤੇ ਬਾਜ ਹੁਣੀ ਹਲੇ ਵੀ ਵੇਟ ਕਰਦੇ ਪਏ ਆ ਆਪਣੇ ਆਪਣਾ।
ਤੂੰ ਪੀ ਲੈ। ਇੰਨੇ ਪਾਤੇ ਮੂੰਹ 'ਚ।
ਬਸ ਪੀਲਾ ਪਿਆ ਦੋ ਵੈਸੇ ਕੋਈ ਨਹੀਂ। ਫਰੈਂਡਸ, ਰਾਤ ਦੇ ਨਾ ਇੱਕ ਵੱਜ ਗਏ ਹੋਏ ਆ ਤੇ ਅਸੀਂ ਮੈਡੀਸਨ ਲੈ ਕੇ ਸ਼ਾਮੀ ਆ ਗਏ ਸੀਗੇ ਘਰ ਵਾਪਸ ਤੇ ਮੈਡੀਸਨ ਨਾਲ ਕੋਈ ਫਰਕ ਨਹੀਂ ਪੈ ਰਿਹਾ। ਕੱਲ੍ਹ ਵੀ ਆਪਾਂ ਜਿੱਦਾਂ ਗਏ ਸੀਗੇ ਮੈਡੀਸਨ ਲੈਣ ਤੇ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ ਤੇ ਅੱਜ ਵੀ ਕੋਈ ਫਰਕ ਨਹੀਂ ਪਿਆ। ਹੁਣ ਆਪਾਂ ਕੱਲ੍ਹ ਮਾਰਨਿੰਗ ਆਪਾਂ ਕੋਈ ਹੋਰ ਡਾਕਟਰ ਕੋਲ ਜਾਵਾਂਗੇ, ਚੇਂਜ ਕਰਕੇ ਦੇਖਦੇ ਹਾਂ। ਤੇ ਬਹੁਤ ਮੁਸ਼ਕਿਲ ਆ ਬਈ ਬੱਚਿਆਂ ਦੇ ਨਾਲ, ਮਤਲਬ ਬੱਚਿਆਂ ਨੂੰ ਪਾਲਣਾ ਬਹੁਤ ਮੁਸ਼ਕਿਲ ਆ ਤੇ ਕੰਟੀਨਿਊਸਲੀ ਇਹਨੂੰ ਲੂਜ਼ ਹੋਈ ਜਾ ਰਿਹਾ, ਹੋਈ ਜਾ ਰਿਹਾ ਤੇ ਬਹੁਤ ਪਰੇਸ਼ਾਨ ਆ ਮੈਂ। ਤੇ ਚਲੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਐਂਡ ਤੇ ਤੁਸੀਂ।